ਸ਼੍ਰੀ ਮੁਕਤਸਰ ਸਾਹਿਬ ਦੇ ਸਾਬਕਾ ਫੌਜੀਆਂ ਦੇ ਵੱਲੋਂ ਹੁਣ ਜੰਗ ਦੇ ਮੈਦਾਨ ਵਿੱਚ ਪਹੁੰਚਣ ਲਈ ਤਿਆਰੀ ਖਿੱਚ ਲਈ ਗਈ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੂਬੇਦਾਰ ਅਵਤਾਰ ਸਿੰਘ ਨੇ ਦੱਸਿਆ ਕਿ ਮਾਨਯੋਗ ਰਾਸ਼ਟਰਪਤੀ ਜਦੋਂ ਵੀ ਸਾਨੂੰ ਹੁਕਮ ਕਰਨਗੇ, ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਉਹਨਾਂ ਨੇ ਕਿਹਾ, ਪਹਿਲਾਂ ਵੀ ਅਸੀਂ ਦੇਸ਼ ਦੇ ਲਈ ਕਈ ਜੰਗਾਂ ਲੜੀਆਂ ਨੇ ਅਤੇ ਜਿੱਤਾਂ ਪ੍ਰਾਪਤ ਕੀਤੀਆਂ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੀ ਤਾਂ ਫੁੱਲ ਤਿਆਰੀ ਕੀਤੀ ਹੋਈ ਹੈ, ਜਦੋਂ ਵੀ ਸਾਨੂੰ ਮਾਨਯੋਗ ਰਾਸ਼ਟਰਪਤੀ ਜੀ ਵੱਲੋਂ ਸੁਨੇਹਾ ਆ ਜਾਵੇਗਾ, ਅਸੀਂ ਬਿਨਾਂ ਦੇਰੀ ਕੀਤੇ ਹੀ ਪਾਕਿਸਤਾਨ ਦੀ ਇੱਟ ਨਾਲ ਇੱਟ ਖੜਕਾ ਦੇਵਾਂਗੇ ਅਤੇ ਸਿਰਫ 4 ਘੰਟੇ ਵਿੱਚ ਹੀ ਪਾਕਿਸਤਾਨ ਤੇ ਜਿੱਤ ਪ੍ਰਾਪਤ ਕਰ ਲਵਾਂਗੇ। ਉਹਨਾਂ ਨੇ ਕਿਹਾ ਕਿ ਪਾਕਿਸਤਾਨੀਆਂ ਦਾ ਕੋਈ ਦੀਨ ਧਰਮ ਹੈ ਹੀ ਨਹੀਂ, ਇਹ ਬਸ ਅੱਤਵਾਦੀ ਲੋਕਾਂ ਨੂੰ ਪਨਾਹ ਦਿੰਦੇ ਹਨ, ਜੋ ਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ।
ਹਾਂਜੀ, ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਤੁਹਾਡੇ ਵੱਲੋਂ ਹੈਗੀ ਹੈ, ਜਿਸ ਤਰੀਕੇ ਨਾਲ ਮਾਹੌਲ ਬਣਿਆ ਹੋਇਆ ਦੇਸ਼ ਦਾ?
ਦੇਖੋ ਜੀ, ਪਹਿਲਾਂ ਤਾਂ ਸਿਆਣੇ ਕਹਿੰਦੇ ਹੁੰਦੇ ਕਿ ਲੜਾਈ ਦਾ ਮੂੰਹ ਕਾਲਾ, ਪਰ ਜੇ ਦੇਸ਼ ਦੇ ਉੱਤੇ ਭੀੜ ਪੈ ਜਾਂਦੀ ਹੈ ਤਾਂ ਅਸੀਂ ਪਹਿਲਾਂ ਵੀ ਰਾਸ਼ਟਰਪਤੀ ਜੀ ਨੂੰ ਅਪੀਲ ਕਰ ਚੁੱਕੇ ਹਾਂ ਤੇ ਹੁਣ ਵੀ ਅਸੀਂ ਰਾਸ਼ਟਰਪਤੀ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਦੇ ਹਾਂ, ਤੁਹਾਡੇ ਹੁਕਮ ਦੀ ਵੇਟ ਕਰਦੇ ਹਾਂ, ਉਡੀਕ ਕਰਦੇ ਹਾਂ। ਅਸੀਂ ਹੁਣ ਵੀ ਭਾਰਤ ਵਾਸਤੇ ਸਰਹੱਦਾਂ ਦੇ ਉੱਤੇ ਲੜਨ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਬੈਠੇ ਹਾਂ, ਤੁਹਾਡੇ ਹੁਕਮ ਦੀ ਵੇਟ ਕਰਦੇ ਹਾਂ। ਸੂਰਾ ਸੋ ਪਹਿਚਾਣੀਏ ਜੋ ਲੜੇ ਦੀਨ ਕੇ ਹੇਠ, ਪੁਰਜਾ ਪੁਰਜਾ ਕੱਟ ਮਰੇ ਕਭੀ ਨਾ ਛਾਡੇ ਖੇਤ। ਤੇ ਅਸੀਂ ਸਾਡੇ ਦੇ ਮਹਾਵਾਕ ਅਨੁਸਾਰ ਅਸੀਂ ਜੋ ਦੇਸ਼ ਦੇ ਵਿੱਚ ਟ੍ਰੇਨਿੰਗ ਕਰਕੇ ਕਸਮ ਖਾਧੀ ਸੀ ਦੇਸ਼ ਵਾਸਤੇ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੱਥ ਧਰ ਕੇ ਕਸਮ ਖਾਧੀ ਸੀ ਕਿ ਦੇਸ਼ ਦੀ ਖਾਤਰ ਹਵਾ ਦੇ ਰਸਤੇ, ਪਾਣੀ ਦੇ ਰਸਤੇ, ਆਗ ਕੇ ਰਸਤੇ, ਆਖਰੀ ਦਮ ਤੱਕ, ਆਖਰੀ ਦਮ ਤੱਕ ਮੋਰਚਾ ਨਹੀਂ ਛੱਡਾਂਗੇ। ਜੇ ਦੇਸ਼ ਵਾਸਤੇ ਆਪ ਦੀ ਜਾਨ ਕੁਰਬਾਨ ਕਰਨੀ ਪੈ ਜੇ, ਅਸੀਂ ਉਹ ਵੀ ਕੁਰਬਾਨ ਕਰ ਦਿਆਂਗੇ, ਪਰ ਦੁਸ਼ਮਣ ਨੂੰ ਆਪਦੇ ਦੇਸ਼ ਨੂੰ ਝਾਕਣ ਨਹੀਂ ਦੇਵਾਂਗੇ।
ਜਿਵੇਂ ਬਿਸਤਰਾ ਵਗੈਰਾ ਤਿਆਰੀ ਕੀਤੀ ਹੋਈ ਹੈ ਫੁੱਲ, ਜਿਹੜੀ ਕਿੱਟ ਰੱਖ ਰੱਖੀ ਹੈ?
ਦੇਖੋ ਜੀ, ਉਹ ਆਦੇਸ਼ ਮਿਲੇ ਹੋਏ ਆ, ਜੋ ਸਾਡੇ ਸਾਬਕਾ ਜਿਹੜੇ ਸਾਡੇ ਮੌਜੂਦਾ ਫੌਜੀ ਛੁੱਟੀ ਆਏ ਸੀ, ਉਹ ਤਾਂ ਵਾਪਸ ਚਲੇ ਗਏ ਆ। ਸਾਨੂੰ ਵੀ ਆਦੇਸ਼ ਜਿਹੜੇ ਮਿਲੇ ਹੋਏ ਆ, ਅਸੀਂ ਆਪਦੀ ਤਿਆਰੀ ਕੀਤੀ ਹੋਈ ਹੈ, ਸਾਰਾ ਬਿਸਤਰਾ ਬੰਨ੍ਹ ਕੇ, ਮੱਛਰਦਾਨੀ, ਚਾਦਰ, ਕੋਟ ਪਾਰਕਾ ਪਾਣੀ ਵਾਸਤੇ ਮੀਂਹ ਪਵੇ ਤਾਂ, ਐਨਕਾਂ ਜੇ ਕੋਈ ਜ਼ਿਆਦਾ ਧੁੰਦ ਵਗੈਰਾ ਧੂੰਆਂ ਹੋ ਜਾਂਦਾ ਉਸ ਥਾਂ ਤੇ ਐਨਕਾਂ, ਪਾਣੀ ਦੀ ਬੋਤਲ, ਟੁੱਥਪੇਸਟ, ਛਾਟ ਬਿਸਤਰਾ ਬੰਨ੍ਹ ਕੇ ਅਸੀਂ ਰੱਖਿਆ ਹੋਇਆ ਹੈ, ਕਿਉਂਕਿ ਪੈਣ ਦਾ ਮੌਕਾ ਤਾਂ ਮਿਲਣਾ ਨਹੀਂ ਹੈ, ਪਰ ਫਿਰ ਵੀ ਸਿਆਣੇ ਕਹਿੰਦੇ ਹੁੰਦੇ ਆ ਕਿ ਡੰਡੇ ਸੋਟੀ ਤੋਂ ਬਿਨਾਂ ਰਾਤ ਨੂੰ ਤੁਰਨਾ ਨਹੀਂ ਚਾਹੀਦਾ। ਇਸ ਕਰਕੇ ਆਪਦਾ ਛਾਟ ਬਿਸਤਰਾ ਬੰਨ੍ਹ ਕੇ ਬਿਲਕੁਲ ਤਿਆਰ ਬਰ ਤਿਆਰ ਬੈਠੇ ਹੋਏ ਆ। ਜਦੋਂ ਵੀ ਆਦੇਸ਼ ਆਉਂਦਾ ਰਾਸ਼ਟਰਪਤੀ ਦਾ, ਉਸ ਟਾਈਮ ਦੇ ਉੱਤੇ ਜਿੱਥੇ ਦਾ ਵੀ ਹੁਕਮ ਆਉਂਦਾ, ਜਿਹੜੇ ਵੀ ਬਾਰਡਰ ਦਾ ਹੁਕਮ ਆਉਂਦਾ, ਉੱਥੇ ਤੁਰੰਤ ਜਲਦੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰਾਂਗੇ ਅਸੀਂ।
ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਵੱਧ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਤੇ ਹਾਲਾਤ ਕਿਸ ਤਰ੍ਹਾਂ ਦੇ ਰਹਿਣ ਵਾਲੇ ਅੱਗੇ?
ਦੇਖੋ ਜੀ, ਪਾਕਿਸਤਾਨ ਦੇ ਵਿੱਚ ਡਰਾਮਾਬਾਜ਼ੀ ਕੁਝ ਜ਼ਿਆਦਾ ਹੈਗੀ ਹੈ। ਤੁਸੀਂ ਪਿੱਛੇ ਨਿਗਾਹ ਮਾਰ ਲਓ, ਕਿ ਜਦੋਂ ਵੀ ਕਿਤੇ ਕੋਈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਉਹਦੇ ਕੈਦ ਕਰਕੇ ਜਿਹੜੀ ਉੱਥੋਂ ਦੀ ਆਰਮੀ ਹੈ ਉਹ ਆਪਣਾ ਰਾਜ ਭਾਗ ਸਾਂਭ ਲੈਂਦੀ ਹੈ। ਪਰ ਹੁਣ ਉੱਥੇ ਜਿਹੜੀ ਰਾਜ ਭਾਗ ਸਾਂਭਣ ਦੀ ਜੋ ਦੌੜ ਚੱਲ ਰਹੀ ਹੈ, ਉੱਥੋਂ ਦੇ ਜਿਹੜੇ ਪਾਲੇ ਹੋਏ ਇਹਨਾਂ ਨੇ ਉਗਰਵਾਦ ਹੈ, ਅੱਤਵਾਦੀ ਹੈ, ਜਿਹੜੇ ਅੱਤਵਾਦੀਆਂ ਦੇ ਬਿਆਨ ਕੁਝ ਹੋਰ ਤਰ੍ਹਾਂ ਦੇ ਹੈ, ਉੱਥੋਂ ਦੀ ਜਿਹੜੀ ਸਰਕਾਰ ਹੈ ਉਹਨਾਂ ਦੇ ਬਿਆਨ ਹੋਰ ਤਰ੍ਹਾਂ ਦੇ ਹੈ, ਜਿਹੜੀ ਉੱਥੋਂ ਦੀ ਆਰਮੀ ਹੈਗੀ ਹੈ ਉਹਨਾਂ ਦੇ ਬਿਆਨ ਕੁਝ ਹੋਰ ਤਰ੍ਹਾਂ ਦੇ ਹੈਗੇ ਆ। ਉਹ ਆਪਸ ਵਿੱਚ ਦੀ ਉਹਨਾਂ ਦੇ ਬਿਆਨ ਨਹੀਂ ਮਿਲ ਰਹੇ, ਆਪਸ ਵਿੱਚ ਦੀ ਤਾਲਮੇਲ ਨਹੀਂ ਉਹਨਾਂ ਦਾ ਬਣ ਰਿਹਾ। ਉਹਨਾਂ ਨੂੰ ਉੱਥੋਂ ਦਾ ਉਗਰਵਾਦ ਹੀ ਉਹਨਾਂ ਨੂੰ ਇਸ ਚੀਜ਼ ਨਾਲ ਭੜਕਾ ਰਿਹਾ ਹੈਗਾ। ਉਹ ਆਪਣੇ ਆਪ ਨੂੰ ਸਾਂਭਣ ਦੀ ਬਜਾਏ ਉਹ ਗੁਆਂਢੀ ਦੇਸ਼ਾਂ ਨੂੰ ਜ਼ਿਆਦਾ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ ਹੈ। ਪਰ ਅਸੀਂ ਐਡੇ ਵੀ ਅਸੀਂ ਉਹ ਨਹੀਂ ਹੈ। ਅਸੀਂ ਤਾਂ ਰਾਸ਼ਟਰਪਤੀ ਸਾਹਿਬ ਜੀ ਦਾ ਸਾਬਕਾ ਸੈਨਿਕ ਖਾਸ ਕਰਕੇ ਤਾਂ ਸਾਡੀ ਜਿਹੜੀ ਆਰਮੀ ਆ ਉਹ ਰਾਸ਼ਟਰਪਤੀ ਦੇ ਥੱਲੇ ਹੁੰਦੀ ਹੈ। ਰਾਸ਼ਟਰਪਤੀ ਦਾ ਕੋਈ ਵੀ ਆਦੇਸ਼ ਆਉਂਦਾ, ਉਸ ਦੀ ਦੇਸ਼ ਦੀ ਸਾਡੀ ਆਰਮੀ ਔਰ ਸਾਬਕਾ ਸੈਨਿਕ ਸਾਰੇ ਪਾਲਣਾ ਕਰਾਂਗੇ। ਜੇ ਹੁਕਮ ਦੇ ਦੇ ਰਾਸ਼ਟਰਪਤੀ ਤਾਂ 3-4 ਘੰਟਿਆਂ ਦੇ ਵਿੱਚ ਹੀ ਪਾਕਿਸਤਾਨ ਨੂੰ, ਜਿੱਥੇ ਉੱਥੋਂ ਦਾ ਉਗਰਵਾਦ ਬੈਠਾ, ਉਹਨੂੰ ਖਤਮ ਕਰ ਦਿਆਂਗੇ। ਜੇ ਪਾਕਿਸਤਾਨ ਵੀ ਨਾ ਟਿਕੂਗਾ, ਪਾਕਿਸਤਾਨ ਦੇ ਵਿੱਚ ਜਾ ਕੇ ਵੀ ਭਾਰਤ ਦੇ ਝੰਡੇ ਗੱਡ ਦਿਆਂਗੇ ਅਸੀਂ।
ਅੱਜ ਕਿਹੜੇ ਕਿਹੜੇ ਵਾਰ ਦੇ ਵਿੱਚ ਸੇਵਾ ਨਿਭਾ ਚੁੱਕੇ ਹੋ ਤੁਸੀਂ, ਜਿਸ ਤਰੀਕੇ ਨਾਲ ਭੀੜ ਪਈ ਅੱਗੇ ਵੀ ਦੇਸ਼ ਤੇ?
ਦੇਖੋ ਜੀ, ਇੱਕ ਵਾਰੀ 86 87 ਦੇ ਵਿੱਚ ਦੇਸ਼ ਦੇ ਉੱਤੇ ਜਦੋਂ ਪੂਰੀ ਬਿਲਕੁਲ ਤਿਆਰੀ ਹੋ ਗਈ ਸੀਗੀ, ਉਸ ਟਾਈਮ ਦੇ ਉੱਤੇ ਵੀ ਕਾਫੀ ਫਾਇਰਿੰਗ ਹੋ ਗਈ ਸੀ ਔਰ ਪਰ ਸੁਬਾਹ ਦਿਨ ਚੜ੍ਹਦੇ ਨਾਲ ਬੰਦ ਹੋ ਗਿਆ ਸੀ। ਉਸ ਤੋਂ ਬਾਅਦ ਚਾਈਨਾ ਦੇ ਬਾਰਡਰ ਦੇ ਉੱਤੇ ਵੀ ਕਾਫੀ ਘੁਸਪੈਠ ਦੇ ਵਿੱਚ ਸਾਨੂੰ ਮੌਕਾ ਮਿਲਿਆ। ਕਾਰਗਲ ਦੇ ਵਿੱਚ ਵੀ ਅਸੀਂ ਕਾਫੀ 7 ਤੋਂ 8 ਮਹੀਨੇ ਤੱਕ ਲੜਾਈ ਲੜੀ, ਜਿਹੜੇ ਐਡੇ ਹਾਰਡ ਪੋਸਟ ਸੀ ਸਾਡੇ, ਜਿਨ੍ਹਾਂ ਦੇ ਉੱਤੇ ਪਾਕਿਸਤਾਨ ਧੋਖੇ ਨਾਲ ਆ ਕੇ ਉੱਥੇ ਕਬਜ਼ਾ ਕਰਕੇ ਬਹਿ ਗਿਆ ਸੀਗਾ, ਜਿੱਥੇ 90% ਕੈਜੁਅਲਟੀ ਹੋਣੀ ਸੀਗੀ, ਉਹ ਵੀ ਅਸੀਂ ਜਿੱਤ ਪ੍ਰਾਪਤ ਕੀਤੀ 8 ਸਿੱਖ ਦੇ ਨਾਲ, 14 ਚੱਕ ਰਫਲ ਦੇ ਨਾਲ ਰਲ ਕੇ। ਤੇ ਉਹ ਵੀ ਅਸੀਂ ਕਾਮਯਾਬ ਕਰਕੇ ਅਸੀਂ ਆਪ ਜਿਹੜੇ ਪੋਸਟ ਪਾਕਿਸਤਾਨ ਨੇ ਸਾਡੇ ਜਿਹੜੇ ਇਹਨਾਂ ਦੇ ਉਗਰਵਾਦੀਆਂ ਨੇ ਜਾਂ ਇਹਨਾਂ ਦੇ ਆਰਮੀ ਨੇ ਉੱਥੇ ਕਬਜ਼ਾ ਕੀਤਾ ਸੀ, ਉਹ ਅਸੀਂ ਛੁਡਵਾ ਲਏ ਸੀਗੇ। ਘੱਟ ਤੋਂ ਘੱਟ ਅਸੀਂ ਆਪਦਾ ਨੁਕਸਾਨ ਕਰਾਉਣ ਤੋਂ ਬਾਅਦ। ਹਿੰਦੁਸਤਾਨ ਦੀ ਆਰਮੀ ਬਹੁਤ ਤਕੜੀ ਆਰਮੀ ਹੈ, ਬੜੇ ਇਹਨਾਂ ਨੇ ਲੜਾਈਆਂ ਲੜੀਆਂ ਤੇ।
Aone Punjabi TV ਲਈ muktsarsahib ਤੋਂ ਸੋਨੀ ਢੱਲਾ ਦੀ ਰਿਪੋਰਟ।